ਸਿੰਘ ਉੱਪਲ ਹੈ, ਜਨ ਸੇਵਾ ਡਰਾਈਵਰ ਪਾਰਟੀ ਤੋਂ ਮੈਂ ਪੰਜਾਬ ਪ੍ਰਧਾਨ ਹਾਂ ਜੀ।
ਹਾਂਜੀ। ਤੇ ਤੁਸੀਂ ਹੁਣ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ?
ਜੀ, 13 ਦੀਆਂ 13 ਸੀਟਾਂ ਤੇ ਉਤਰ ਰਹੇ ਹਾਂ। ਪਹਿਲੀ ਸੂਚੀ ਅੱਜ ਜਾਰੀ ਹੋ ਗਈ ਹੈ ਜੀ ਸੱਤ ਜਣਿਆਂ ਦੀ। ਛੇ ਜਣਿਆਂ ਦੀ ਸੂਚੀ ਅਸੀਂ ਥੋੜੇ ਦਿਨਾਂ ਬਾਅਦ ਤੁਹਾਨੂੰ
ਹੁਣ ਜਿਹੜੀ ਸੂਚੀ ਸੱਤ ਉਤਾਰੇ ਆ ਤੁਸੀਂ?
ਹਾਂਜੀ, ਸੱਤ ਉਤਾਰੇ ਕੈਂਡੀਡੇਟ।
ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਜ਼ਿਲ੍ਹੇ, ਕੀ ਕੀ ਨਾਮ ਆ ਉਹਦੇ? ਥੋੜਾ ਮਾਈਕ ਉੱਪਰ ਕਰਿਓ।
ਅਸੀਂ ਪਹਿਲਾ ਗੁਰਦਾਸਪੁਰ ਤੋਂ ਹੈ ਜੀ, ਰਣਜੋਤ ਸਿੰਘ ਹੈ। ਦੂਸਰੇ ਅੰਮ੍ਰਿਤਸਰ ਤੋਂ ਕੁਲਜਿੰਦਰ ਸਿੰਘ ਜੀ। ਅੱਛਾ। ਤੀਸਰੇ ਤਰਨਤਾਰਨ ਤੋਂ ਹੈ ਬਲਵਿੰਦਰ ਸਿੰਘ ਜੀ। ਲੁਧਿਆਣਾ ਤੋਂ ਹੈ ਜੀ ਰਜੀਵ ਮਹਿਰਾ ਜੀ। ਤੇ ਅਨੰਦਪੁਰ ਸਾਹਿਬ ਸੀਟ ਤੋਂ ਹੈਗੇ ਆ ਜੀ ਸੁਖਜੀਤ ਸਿੰਘ। ਤੇ ਜਲੰਧਰ ਸੀਟ ਤੋਂ ਆ ਸਵਿੰਦਰ ਸਿੰਘ ਜੀ। ਇਹ ਸੱਤ ਸੀਟਾਂ ਤੇ ਅਸੀਂ ਉਤਾਰੇ ਆ ਜੀ।
ਅੱਛਾ, ਪੰਜਾਬ ਤੇ ਗੁਜਰਾਤ 'ਚ ਤੁਸੀਂ ਪੰਜਾਬ ਤੇ ਗੁਜਰਾਤ 'ਚ ਫੋਕਸ, ਕੀ ਗੱਲ ਵੀ ਇਹ ਦੋ ਚੀਜ਼ਾਂ ਚੁਣੀਆਂ ਤੁਸੀਂ, ਪੰਜਾਬ ਤੇ ਗੁਜਰਾਤ?
ਫਿਰੋਜ਼ਪੁਰ ਤੋਂ ਮੇਜਰ ਸਿੰਘ ਜੀ ਹੈ, ਹਾਂਜੀ। ਗੁਜਰਾਤ ਤੋਂ ਇਹ ਪਾਰਟੀ ਸ਼ੁਰੂ ਹੋ ਕੇ ਪੰਜਾਬ ਦੇ ਵਿੱਚ ਇਹਨੇ ਕੰਮ ਬਹੁਤ ਕੀਤਾ। ਸਾਡਾ 15-16 ਸਾਲ ਦਾ ਇਤਿਹਾਸ ਹੈ ਪਿੱਛੇ। ਅਸੀਂ ਪਹਿਲਾਂ ਸੇਵਾ ਦਾ ਕੰਮ ਕਰਦੇ ਸੀ, ਡਰਾਈਵਰਾਂ ਨੂੰ ਐਕਸੀਡੈਂਟਲ ਤੌਰ ਤੇ ਜਿਹੜੇ ਡਰਾਈਵਰ ਕੰਡਮ ਹੋ ਜਾਂਦੇ ਸੀ, ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਬਹਾਲ ਕਰਕੇ ਲਿਆਉਂਦੇ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਸਾਨੂੰ ਲੱਗਦਾ ਗਿਆ ਕਿ ਭ੍ਰਿਸ਼ਟਾਚਾਰ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ, ਫਿਰ ਅਸੀਂ ਇਹ ਪਾਰਟੀ ਰਜਿਸਟਰਡ ਕਰਵਾਈ ਤੇ ਇਲੈਕਸ਼ਨ ਲੜਨ ਦੀ ਤਿਆਰੀ ਕੀਤੀ ਹੈ। ਅਸੀਂ ਐਮਐਲਏ ਵੀ ਲੜ ਚੁੱਕੇ ਹਾਂ ਪਹਿਲਾਂ ਐਮਪੀ ਦੇ ਵਿੱਚ ਤੇ ਗੁਜਰਾਤ ਦੇ ਵਿੱਚ। ਹੁਣ ਅਸੀਂ ਐਮਐਲਏ ਵੀ ਲੜ ਚੁੱਕੇ ਹਾਂ ਤੇ ਹੁਣ ਐਮਪੀ ਦੇ ਸੀਟਾਂ ਤੇ।
ਪੰਜਾਬ 'ਚ ਪਹਿਲੀ ਵਾਰ ਤੁਸੀਂ?
ਪੰਜਾਬ 'ਚ ਪਹਿਲੀ ਵਾਰ ਆ ਰਹੇ ਹਾਂ।
ਤੇ ਕੀ ਲੋੜ ਪਈ ਤੁਹਾਨੂੰ ਵੀ ਅਸੀਂ ਪਾਰਟੀ ਆਪਦੀ ਖੜੀ ਕੀਤੀ ਹੈ ਡਰਾਈਵਰ ਭਰਾ ਦੀ? ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਸੀ ਜਿਹੜਾ ਤੁਸੀਂ ਕਹਿੰਦੇ ਹੋ ਇਸ?
ਦੇਖੋ, 80-90 ਹਜ਼ਾਰ ਕਰੋੜ ਰੁਪਈਆ ਰਿਸ਼ਵਤ ਦੇ ਰੂਪ 'ਚ ਚਲਾ ਜਾਂਦਾ ਜੀ ਸਾਰੇ ਸਾਲ ਦਾ। ਤੇ 32-3300 ਕਰੋੜ ਰੁਪਏ ਦੀ ਮੇਰੇ ਖਿਆਲ 'ਚ ਸਾਲਾਨਾ ਸਾਡਾ ਟੈਕਸ ਰੈਵਨਿਊ ਆ ਦੇਸ਼ ਦਾ, ਤੇ 4-5% ਜੀਡੀਪੀ ਦਾ ਵਿੱਚ ਸਾਡਾ ਹਿੱਸਾ ਹੈ ਜੀ। ਅੱਛਾ। ਰੀੜ੍ਹ ਦੀ ਹੱਡੀ ਕਹੀ ਜਾਂਦੀ ਹੈ। ਇੱਕ ਪਾਸੇ ਤਾਂ ਸਾਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਕਿਸੇ ਵੀ ਪਾਰਟੀ ਨੇ ਅੱਜ ਤੱਕ ਸਾਡਾ ਕੋਈ ਡਰਾਈਵਰ ਲਿਆ ਕੇ ਅੱਗੇ ਨਹੀਂ ਕੀਤਾ ਕਿ ਆਜੋ ਭਾਈ, ਤੁਸੀਂ ਵੀ ਟਿਕਟ ਲੈ ਕੇ ਆਪਣੀ ਗੱਲ ਲੋਕ ਸਭਾ 'ਚ ਕਰ ਲਓ। ਸਾਰੇ ਹਰ ਤਰ੍ਹਾਂ ਦਾ ਲੋਕ ਸਭਾ ਦੇ ਵਿੱਚ ਕੈਂਡੀਡੇਟ ਪਹੁੰਚਦਾ ਹੈ। ਮਹੰਤਾਂ ਵੱਲੋਂ ਕਿੰਨਰ ਸਮਾਜ ਦੇ ਵੀ ਜਾਂਦੇ ਨੇ, ਫਿਲਮ ਇੰਡਸਟਰੀ ਤੋਂ ਵੀ ਜਾਂਦੇ ਨੇ, ਵਪਾਰੀ ਵੀ ਹੈ, ਉਦਯੋਗਪਤੀ ਵੀ ਹੈ, ਸਾਧੂ ਵੀ ਨੇ, ਹਰ ਤਬਕੇ ਦਾ ਕੈਂਡੀਡੇਟ ਉੱਥੇ ਜਾਤ ਬਰਾਦਰੀ ਤੇ ਧਰਮ ਤੇ ਜਾਂਦਾ ਹੈ, ਪਰ ਸਾਡਾ ਕਦੇ ਨਹੀਂ ਕੋਈ ਗਿਆ। ਜਦ ਕਿ 24-25 ਕਰੋੜ ਸਾਡੀ ਆਬਾਦੀ ਹੈ, ਸਾਡੀ ਗਿਣਤੀ ਹੈ, ਪੰਜਾਬ ਦੇ ਵਿੱਚ ਸਾਡੀ 45-48 ਲੱਖ ਵੋਟ ਹੈ। ਸਾਨੂੰ ਕਦੇ ਵੀ ਕਿਸੇ ਨੇ ਐਮਐਲਏ ਦੀ ਟਿਕਟ ਨਹੀਂ ਦਿੱਤੀ, ਕਦੇ ਕਿਸੇ ਨੇ ਸਾਨੂੰ ਐਮਪੀ ਦੀ ਟਿਕਟ ਨਹੀਂ ਦਿੱਤੀ। ਕਿਉਂ, ਸਾਡੇ ਚੋਂ ਮੁਸ਼ਕ ਆਉਂਦਾ ਕਿ ਅਸੀਂ ਕੋਈ ਬੁਰੇ ਲੱਗਦੇ ਹਾਂ ਸਮਾਜ ਦੇ ਵਿੱਚ? ਅਸੀਂ ਵੀ ਸਮਾਜ ਦੇ ਵਿੱਚ ਹਿੱਸਾ ਪਾ ਰਹੇ ਹਾਂ। ਜਿਹੜਾ ਕੋਈ ਅੰਨ ਪਾਣੀ ਖਾ ਰਹੇ ਹੋ, ਫਲ ਫਰੂਟ ਖਾ ਰਹੇ ਹੋ, ਕੱਪੜਾ ਪਾ ਰਹੇ ਹੋ, ਉਹ ਸਾਰੀ ਟਰਾਂਸਪੋਰਟੇਸ਼ਨ ਅਸੀਂ ਕਰ ਰਹੇ ਹਾਂ, ਤੇ ਫਿਰ ਸਾਨੂੰ ਹੀ ਕਿਉਂ ਲਤਾੜਿਆ ਜਾ ਰਿਹਾ ਹੈ?
ਤੇ ਤੁਸੀਂ ਇਹ ਜਿਹੜੇ ਗੱਲ ਕੀਤੀ ਸੀ 200 ਰੁਪਏ ਦਾ 100 ਰੁਪਏ ਪੁਲਿਸ ਨੂੰ ਦੇਣਾ ਪੈਂਦਾ ਹਰ ਚੌਂਕ ਦੇ ਵਿੱਚ, ਕੀ ਕਹਿਣਾ ਚਾਹੋਗੇ? ਕਿਸ ਉਹ ਬੰਦ
ਭ੍ਰਿਸ਼ਟਾਚਾਰ ਤਾਂ ਹਰ ਜਗ੍ਹਾ ਤੇ ਆ ਸਰ, ਸਾਨੂੰ ਟੋਲ ਨਾਕਿਆਂ ਤੇ।
ਡਰਾਈਵਰ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਕਹਿੰਦੇ 100 200 ਦੇਣ ਦੀ ਲੋੜ ਨਹੀਂ ਪੈਣੀ ਜਿਸ ਤੱਕ ਆਪਣੇ ਬੰਦੇ ਜਿੱਤਦੇ ਆ।
ਹਾਂਜੀ, ਉਹ ਕੋਸ਼ਿਸ਼ ਕਰਾਂਗੇ ਅਸੀਂ ਸਭ ਤੋਂ ਪਹਿਲਾਂ ਭ੍ਰਿਸ਼ਟਾਚਾਰ ਤੇ ਨਕੇਲ ਪਾਵਾਂਗੇ। ਇੱਕ ਡਾਲੇ ਦੀ ਤੇ ਮੁਨਸ਼ਾਨੇ ਦੀ ਸਮੱਸਿਆ ਸਭ ਤੋਂ ਵੱਡੀ ਸਾਡੇ ਵਿੱਚ ਕੈਂਸਰ ਵਰਗੀ ਸਮੱਸਿਆ, ਜਿਹੜੀ ਨਜਾਇਜ਼ ਹੀ ਹੈ, ਜਿਹਦਾ ਕੋਈ ਹੋਂਦ ਨਹੀਂ, ਕੋਈ ਉਹਦਾ ਆਧਾਰ ਨਹੀਂ। ਇਹੋ ਜਿਹੀਆਂ ਕਈ ਸਮੱਸਿਆਵਾਂ ਨੇ ਸਾਡੇ ਸਾਹਮਣੇ, ਅਸੀਂ ਉਹਨਾਂ ਨੂੰ ਜੜ੍ਹ ਤੋਂ ਮਿਟਾਉਣ ਦੀ ਕੋਸ਼ਿਸ਼ ਕਰਾਂਗੇ।
ਜੇ ਤੁਹਾਡਾ ਡਰਾਈਵਰ ਹੈਗੇ ਨੇ, ਉਹ ਡਰਾਈਵਰ ਕਿਸ ਕਿਸ ਤਰ੍ਹਾਂ ਦੇ ਨੇ? ਮਤਲਬ ਟਰਾਂਸਪੋਰਟ ਦੇ ਨੇ, ਸਕੂਲ ਵੈਨ ਦੇ ਨੇ, ਕਿਹੜੇ ਕਿਹੜੇ ਡਰਾਈਵਰ ਹੈਗੇ?
ਆਟੋ ਤੋਂ ਲੈ ਕੇ ਜੀ ਸਕੂਲ ਵੈਨ, ਬੱਸ, ਟਰੱਕ, ਟਰਾਲਾ, ਟੈਕਸੀ, ਹਰ ਤਰ੍ਹਾਂ ਦਾ ਜਿਹੜਾ ਕਮਰਸ਼ੀਅਲ ਕਿਰਾਏ ਦਾ ਕੰਮ ਕਰਦਾ, ਉਹ ਸਾਰਾ ਹੀ ਤਬਕਾ ਸਾਡੇ ਨਾਲ ਹੈ। ਫਿਰ ਮਿਸਤਰੀ ਮਾਰਕੀਟਾਂ ਸਾਡੇ ਨਾਲ ਨੇ, ਢਾਬਿਆਂ ਵਾਲੇ, ਗਰੀਸ ਵਾਲੇ, ਕਮਾਣੀਆਂ ਵਾਲੇ, ਸਪੇਅਰ ਪਾਰਟਸ ਵਾਲੇ, ਇਹ ਸਾਰੇ ਤਬਕਾ ਸਾਡੇ ਨਾਲ ਹੀ ਆਉਂਦਾ ਜੀ।
ਤੁਸੀਂ ਇੱਕ ਗੱਲ ਕਹੀ ਹੈ, ਜੇ ਪਹਿਲਾਂ ਕਾਨੂੰਨ ਬਣਿਆ ਸੀ, ਬੜੇ ਧਰਨੇ ਵੀ ਲਾਏ ਆ ਤੁਸੀਂ, ਹਨਾ, ਜੇਲ੍ਹ ਵੀ ਦੀ ਗੱਲ ਕੀਤੀ ਸੀ ਤੇ ਮੋਟੇ ਪੈਸੇ ਵੀ ਜੁਰਮਾਨਾ ਜਿਹੜਾ ਦੇਣਾ ਪੈਂਦਾ ਡਰਾਈਵਰ ਵੀਰਾਂ ਨੂੰ, ਹਨਾ। ਤੁਸੀਂ ਕਿਹਾ ਜੇ ਸਾਡਾ ਬੰਦਾ ਜਿੱਤਦਾ ਤਾਂ ਅਸੀਂ ਡਰਾਈਵਰਾਂ ਨੂੰ ਉਲਟਾ ਪੈਸੇ ਦਵਾਇਆ ਕਰਾਂਗੇ ਜੇ ਸਾਡੀ ਗੱਡੀ ਨਾਲ ਕੋਈ ਲਾਊਗਾ, ਟਰੱਕ ਨਾਲ ਕੋਈ। ਇਹ ਗੱਲ
ਹਾਂਜੀ, ਬਿਲਕੁਲ ਜੀ, ਇਹ ਤਾਂ ਹੈ ਹੀ ਹੈ। ਜਿਹੜਾ ਕੋਈ ਆ ਕੇ ਸ਼ਰਾਬ ਪੀਤੀ ਵਾਲਾ ਖੜੀ ਗੱਡੀ ਦੇ ਵਿੱਚ ਲਿਆ ਕੇ ਬਾਈਕ ਮਾਰ ਦਿੰਦਾ ਹੈ ਤੇ ਕਸੂਰ ਫਿਰ ਵੀ ਡਰਾਈਵਰ ਦਾ। ਜਿਹੜੀ ਗੱਡੀ ਥੱਲੇ 50 ਫੁੱਟ ਥੱਲੇ ਰੋਡ ਤੋਂ ਖੜੀ ਹੈ, ਉਹਦੇ ਵਿੱਚ ਲਿਆ ਕੇ ਕੋਈ ਬਾਈਕ ਮਾਰ ਦਿੰਦਾ ਤੇ ਸਜ਼ਾ ਸਾਨੂੰ ਕਿਉਂ? ਫਿਰ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜਾ ਨਸ਼ੇ ਦੀ ਇੱਕ ਸਾਡਾ ਸਭ ਤੋਂ ਵੱਡਾ ਮੁੱਦਾ ਹੈ ਜੀ ਪੰਜਾਬ ਦੇ ਵਿੱਚ, ਜੇ ਸਾਡੀ ਪਾਰਟੀ ਦਾ ਕੋਈ ਵੀ ਜਿੰਨੇ ਵੀ ਸਾਡੇ ਕੈਂਡੀਡੇਟ ਜਿੱਤੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਸਬਜੈਕਟ ਲਾਗੂ ਕਰਵਾਇਆ ਜਾਵੇ। ਹਰ ਸਕੂਲ ਦੇ ਵਿੱਚ ਇੱਕ ਸਬਜੈਕਟ ਟਰਾਂਸਪੋਰਟੇਸ਼ਨ ਤੇ ਹੋਣਾ ਚਾਹੀਦਾ, ਟ੍ਰੈਫਿਕ ਰੂਲਾਂ ਤੇ ਹੋਣਾ ਚਾਹੀਦਾ, ਜਿਹੜੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾ ਸਕੇ ਪੰਜਵੀਂ ਤੋਂ ਬਾਅਦ ਕਿ ਟ੍ਰੈਫਿਕ ਨਿਯਮਾਂ ਦੀ ਕਿਵੇਂ ਪਾਲਣਾ ਕਰਨੀ ਹੈ, ਕਿਵੇਂ ਤੁਸੀਂ ਰੋਡ ਤੇ ਚੱਲਣਾ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਉਹ ਬੱਚੇ ਜਿਹੜੇ ਰੋਡਾਂ ਦੇ ਉੱਤੇ ਹੂਟਿੰਗ ਕਰਦੇ ਨੇ, ਇਸ ਤਰ੍ਹਾਂ ਦੇ ਸ਼ਰਾਰਤਬਾਜ਼ੀ ਕਰਦੇ ਨੇ, ਉਹਨਾਂ ਚੀਜ਼ਾਂ ਤੋਂ ਕੋਈ ਮਤਲਬ ਉਹਦਾ ਨਿਜਾਤ ਲਈ ਜਾ ਸਕੇ।
ਪਾਰਟੀ ਦਾ ਕੀ ਅਹੁਦਾ ਹੈ ਤੁਹਾਡੇ ਕੋਲ?
ਮੇਰੇ ਕੋਲੇ ਪੰਜਾਬ ਪ੍ਰੈਜ਼ੀਡੈਂਟ ਦਾ ਜੀ।
ਅੱਛਾ, ਠੀਕ ਹੈ। ਤਾਂ ਤੁਹਾਡੇ ਕੀ ਏਜੰਡੇ ਕੀ ਹੈਗੇ ਨੇ ਇਹਦੇ ਦੋ ਤੁਸੀਂ ਇਹ ਦੱਸਿਆ ਹੋਰ?
ਏਜੰਡੇ ਜੋ ਵੀ ਡਰਾਈਵਰਾਂ ਦੇ ਆ ਰਹੇ ਨੇ ਏਜੰਡੇ ਸਾਡੇ, ਅਸੀਂ ਇੱਕ ਤਾਂ ਗਰੀਬਾਂ ਲਈ ਜਿਹੜਾ ਸਿੱਖਿਆ ਵਾਸਤੇ, ਡਰਾਈਵਰਾਂ ਦੇ ਵਾਸਤੇ, ਪੜ੍ਹਾਈ ਵਾਸਤੇ ਇੱਕ ਸਾਡਾ ਆਯੋਗ ਕਮਿਸ਼ਨ ਬਣਨਾ ਚਾਹੀਦਾ। ਦੇਖੋ ਜੀ, 18 ਪ੍ਰਕਾਰ ਦੇ ਕਮਿਸ਼ਨ ਨੇ ਪੰਜਾਬ 'ਚ। ਐਸਸੀ ਕਮਿਸ਼ਨ ਹੈ, ਹਰ ਇੱਕ ਭਾਈਚਾਰੇ ਦਾ ਕਮਿਸ਼ਨ ਹੈ, ਲੇਬਰ ਕਮਿਸ਼ਨ ਹੈ, ਬਾਲ ਆਯੋਗ ਕਮਿਸ਼ਨ ਹੈ। ਸਾਡਾ ਟਰਾਂਸਪੋਰਟ ਦਾ ਕਮਿਸ਼ਨ ਕਿਉਂ ਨਹੀਂਗਾ? ਪਰਿਵਹਨ ਕਮਿਸ਼ਨ ਕਿਉਂ ਨਹੀਂਗਾ? ਸਾਨੂੰ ਕਿਉਂ ਰੁਲਣਾ ਪੈ ਰਿਹਾ? ਸਾਨੂੰ ਕਿਤੇ ਵੀ ਕਿਸੇ ਅਦਾਲਤ ਦੇ ਵਿੱਚ ਕੋਈ ਨਿਆਂ ਨਹੀਂ, ਕੋਈ ਸਾਡੀ ਸੁਣਵਾਈ ਨਹੀਂ, ਕਿਸੇ ਥਾਣੇ ਦੇ ਵਿੱਚ ਸੁਣਵਾਈ ਨਹੀਂ। ਅਸੀਂ ਚਾਹੁੰਦੇ ਹਾਂ ਸਾਡਾ ਇੱਕ ਕਮਿਸ਼ਨ ਅਲੱਗ ਹੋਣਾ ਚਾਹੀਦਾ। ਇਹਨਾਂ ਏਜੰਡਿਆਂ ਤੇ ਅਸੀਂ ਕੰਮ ਕਰਾਂਗੇ।
ਇੱਕ ਤੁਸੀਂ ਗੱਲ ਕੀ ਹੈ ਸੜਕ ਸੁਰੱਖਿਆ ਵਾਸਤੇ ਅਸੀਂ ਵੀ ਇੱਕ ਹਨਾ ਮੈਸੇਜ, ਇੱਕ ਟਰੱਕ ਵੀਰ ਕਈ ਆ ਜਿਹੜੇ ਗੱਡੀਆਂ ਰੋਡ ਤੇ ਲਾ ਦਿੰਦੇ ਆ, ਉੱਥੇ ਜੈਕ ਲਾ ਦਿੰਦੇ, ਉੱਥੇ ਖੜੇ ਹੁੰਦੇ ਤੇ ਕੋਈ ਸੇਫਟੀ ਨਹੀਂ ਹੁੰਦੀ, ਕੋਈ ਇੰਡੀਕੇਟਰ ਨਹੀਂ ਜਗਦਾ ਹੁੰਦਾ, ਕੋਈ ਪੇੜ ਨਹੀਂ ਪਿਆ ਹੁੰਦਾ, ਅੱਗੇ ਬੜੇ ਐਕਸੀਡੈਂਟ ਹੁੰਦੇ ਆ, ਬੜੀਆਂ ਜਾਨਾਂ ਜਾਂਦੀਆਂ। ਇੱਕ ਇਹ ਵੀ ਮੈਸੇਜ ਤੁਸੀਂ ਦੇ ਦਿਓ।
ਜਿੱਥੇ ਸਾਡੇ ਬੰਦੇ ਦੀ ਕਿਸੇ ਦੀ ਵੀ ਟਰਾਂਸਪੋਰਟੇਸ਼ਨ ਵਿਭਾਗ ਦੇ ਵਿੱਚ ਕਿਸੇ ਦੀ ਵੀ ਗਲਤੀ ਆ, ਗਲਤੀ ਹੈ, ਉਹਦੀ ਉਹ ਸਜ਼ਾ ਦਾ ਹੱਕਦਾਰ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਡਰਾਈਵਰ ਗਲਤ ਹੈ ਤੇ ਅਸੀਂ ਉਹਦੀ ਸਾਈਡ ਲਵਾਂਗੇ। ਜੇ ਕੋਈ ਗਲਤੀ ਕਰਦਾ ਤਾਂ ਉਹ ਆਪਣੀ ਸਜ਼ਾ ਪਾਊਗਾ, ਪਰ ਸਾਡੇ ਨਾਲ ਜੇ ਕੋਈ ਮੰਨ ਲਓ ਨਜਾਇਜ਼ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਤੇ ਉਹ ਅਸੀਂ ਧੱਕੇ ਦੇ ਖਿਲਾਫ ਅਸੀਂ ਬੋਲਾਂਗੇ।
ਕਿੰਨੇ ਡਰਾਈਵਰ ਵੀਰ ਆ ਜਿਹੜੇ ਸਾਰੇ ਤੁਹਾਡੇ ਨਾਲ ਆ, ਕਿੰਨੇ ਕੁ ਮੈਂਬਰ ਹੋ ਤੁਸੀਂ?
ਪੰਜਾਬ 'ਚ 45-48 ਲੱਖ ਦੇ ਕਰੀਬ ਵੋਟ ਹੈ ਜੀ ਸਾਡੀ।
ਸਾਰੇ ਪੰਜਾਬ ਦੇ ਵਿੱਚ ਤੁਸੀਂ
ਸਾਰੇ ਪੰਜਾਬ ਦੇ ਵਿੱਚ।
ਅੱਛਾ, ਕਿੰਨੇ ਤੁਸੀਂ ਜਿਹੜੇ ਵੋਟਰਾਂ ਨੂੰ ਆ ਕੈਂਡੀਡੇਟ ਮਿਲ ਪਾਓਗੇ ਤੁਸੀਂ ਸਾਰੇ?
ਬਿਲਕੁਲ, ਸਭ ਨਾਲ। ਸਾਡੇ ਟੈਕਸੀ ਸਟੈਂਡ ਬੰਨੇ ਹੋਏ, ਸਾਡੇ ਅਦਾਰੇ ਨੇ ਸਾਰੇ, ਟਰੱਕ ਯੂਨੀਅਨਾਂ ਸਾਡੀਆਂ, ਬੱਸ ਸਟੈਂਡ ਨੇ, ਟੈਕਸੀ ਸਟੈਂਡ ਨੇ, ਟਰੱਕ ਯੂਨੀਅਨਾਂ ਹੈ, ਟੈਂਪੂ ਯੂਨੀਅਨਾਂ ਨੇ, ਸਾਰੀਆਂ ਯੂਨੀਅਨਾਂ ਨੇ।
ਨਹੀਂ, ਤੁਹਾਡੇ ਹਿਸਾਬ ਨਾਲ ਤਾਂ ਜਿਹੜੇ ਹੈਗੇ ਇੱਕ ਹਲਕੇ ਦੇ ਵਿੱਚ 4 ਲੱਖ ਵੋਟ ਹੋ ਗਈ ਤੁਹਾਡੀ?
ਹਾਂਜੀ।
ਹੈਗੀ ਹੈ 4 ਲੱਖ?
ਇੰਨੀ ਹੈ ਜੀ ਵੋਟ ਟਰਾਂਸਪੋਰਟੇਸ਼ਨ ਦੀ, ਕਿਉਂਕਿ ਮਿਸਤਰੀ ਮਾਰਕੀਟਾਂ, ਆਟੋ ਮਾਰਕੀਟਾਂ ਨੇ, ਸਪੇਅਰ ਪਾਰਟਸਾਂ ਨੇ, ਢਾਬਿਆਂ ਵਾਲੇ ਨੇ, ਗਰੀਸ ਵਾਲੇ, ਟਾਇਰਾਂ ਵਾਲੇ ਆ।
ਉਹਨਾਂ ਨਾਲ ਤੁਹਾਡੀ ਗੱਲ ਹੋਈ ਹੈ?
ਬਿਲਕੁਲ ਜੀ, ਜਦੋਂ ਪਾਰਟੀ ਮੈਦਾਨ 'ਚ ਤੁਹਾਡੇ ਜਰੀਏ ਅਸੀਂ ਮੈਸੇਜ ਦੇ ਰਹੇ ਹਾਂ ਪਬਲਿਕ ਦੇ ਵਿੱਚ, ਜਦੋਂ ਇਹ ਪਾਰਟੀ ਉਤਰੀ ਤਾਂ ਲੋਕਾਂ ਨੂੰ ਆਪਦੇ ਆਪ ਹੀ ਜਦੋਂ ਸਮਝ ਲੱਗ ਗਈ ਕਿ ਸਾਡੇ ਹੱਕਾਂ ਲਈ ਆਈ ਹੈ ਕੋਈ ਪਾਰਟੀ, ਤੇ ਜ਼ਰੂਰ ਸਾਡੇ ਨਾਲ ਆਟੋਮੈਟਿਕ ਲੋਕ ਜੁੜਦੇ ਜਾਣਗੇ।
ਕੀ ਨਾਮ ਰੱਖਿਆ? ਜਨ ਸੇਵਾ?
ਜਨ ਸੇਵਾ ਡਰਾਈਵਰ ਪਾਰਟੀ।
ਡਰਾਈਵਰ।
ਹਾਂ, ਕੀਮਤੀ ਲਾਲ ਜੀ, ਤੁਸੀਂ ਗੱਲ ਕਰੋ।
ਪਹਿਲਾਂ ਤੇ ਮੈਂ ਸਾਰੇ ਜੀ ਮੀਡੀਆ ਪ੍ਰਸ਼ਾਸਨ ਨੂੰ ਔਰ ਸਾਰੇ ਹੀ ਆਪਣੇ ਪੰਜਾਬ ਦੇ ਜਿੰਨੇ ਵੀ ਮੇਰੇ ਡਰਾਈਵਰ ਭਰਾ ਨੇ, ਸਾਰੇ ਹੀ ਮਹਿਕਮੇ ਨੂੰ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਪਣੇ ਡਰਾਈਵਰ ਭਰਾਵਾਂ ਦੇ ਨਾਲ ਜੋ ਧੱਕਾ ਹੁੰਦਾ ਵਾ, ਜਿਵੇਂ ਕਿ ਗਲਤੀ ਕਿਸੇ ਹੋਰ ਦੀ ਹੁੰਦੀ ਹੈ, ਡਰਾਈਵਰ ਦੇ ਉੱਤੇ ਪੈ ਜਾਂਦੀ ਹੈ, ਹਮੇਸ਼ਾ ਵੱਡੀ ਗੱਡੀ ਵਾਲੇ ਦੇ ਉੱਤੇ ਪੈਂਦੀ ਹੈ। ਰੋਡ ਦੇ ਉੱਤੇ ਜੇਕਰ ਆਉਣ ਵਾਲੇ ਸਮੇਂ ਵਿੱਚ ਸਾਡੀ ਜਨ ਸੇਵਾ ਡਰਾਈਵਰ ਪਾਰਟੀ ਕਾਮਯਾਬ ਹੋ ਜਾਂਦੀ ਆ, ਪ੍ਰਮਾਤਮਾ ਕਰੇ, ਰੋਡ ਦੇ ਉੱਤੇ ਸਟਰੀਟ ਲਾਈਟਾਂ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ, ਰੋਡ ਦੇ ਉੱਤੇ ਕੈਮਰੇ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ। ਡਰਾਈਵਰ ਦੇ ਲਈ ਹੈਲਪਲਾਈਨ ਨੰਬਰ ਇੱਕ ਜਾਰੀ ਕੀਤਾ ਜਾਣਾ ਚਾਹੀਦਾ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਤਾਂ ਜੋ ਡਰਾਈਵਰ ਦਾ ਸ਼ੋਸ਼ਣ ਕਿਤੇ ਵੀ ਹੁੰਦਾ, ਰਿਸ਼ਵਤਖੋਰੀ ਕਿਤੇ ਵੀ ਕੋਈ ਵੀ, ਸਾਰਾ ਪੁਲਿਸ ਪ੍ਰਸ਼ਾਸਨ ਇੱਕੋ ਜਿਹਾ ਨਹੀਂ ਹੁੰਦਾ, ਵਿੱਚ ਕੁਝ ਲੋਕ ਗੰਦੇ ਹੁੰਦੇ ਆ, ਜਿਨ੍ਹਾਂ ਕਰਕੇ ਡਰਾਈਵਰ ਮਹਿਕਮਾ ਵੀ ਬਦਨਾਮ ਆ, ਜਿਹਦੇ ਕਰਕੇ ਸ਼ਾਸਨ ਪ੍ਰਸ਼ਾਸਨ ਪੁਲਿਸ ਵੀ ਬਦਨਾਮ ਆ।